ਗ੍ਰਾਮ ਪੰਚਾਇਤ ਅਨੰਦਪੁਰੀ ਵਿਖੇ ਸੀਵਰੇਜ ਦੇ ਵਿਕਾਸ ਕੰਮਾਂ ਦਾ ਉਦਘਾਟਨ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਸਤਨਾਮ ਸਿੰਘ ਛੀਨਾ ਅਤੇ ਪੰਚਾਇਤ ਮੈਂਬਰਾਂ ਨੇ ਉਹਨਾਂ ਨੂੰ ਜੀ ਆਇਆਂ ਆਖਿਆ। ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਨੇ ਆਖਿਆ ਕਿ ਗ੍ਰਾਮ ਪੰਚਾਇਤ ਅਨੰਦਪੁਰੀ ਦੀ ਚਿਰੋਕਣੀ ਮੰਗ ਸੀ ਕਿ ਜਿਸ ਨੂੰ ਧਿਆਨ 'ਚ ਰੱਖਦਿਆਂ ਅੱਜ ਸੀਵਰੇਜ ਦੇ ਵਿਕਾਸ ਕੰਮਾਂ ਦਾ ਜਿਹੜੀ ਆ ਉਹ ਅੱਜ ਸ਼ੁਰੂਆਤ ਕੀਤੀ ਗਈ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਅੱਜ ਆਏ ਸੀਵਰੇਜ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ, ਕਿਹੜਾ ਇਲਾਕਾ ਹੈ?
ਹਲਕਾ ਪੱਛਮੀ ਦੇ ਅਨੰਦਪੁਰੀ ਪੰਚਾਇਤ ਦੇ ਵਿੱਚ ਸਰਪੰਚ ਸਾਹਿਬ ਦੇ ਘਰੇ ਵਿਖੇ ਅੱਜ ਇਕੱਠੇ ਹੋਏ ਸਾਰੇ ਮੇਰੇ ਵੀਰ ਤੇ ਸਾਰੇ ਭੈਣਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸੁਭਾਗਾ ਦਿਨ ਹੈ ਕਿ ਇਸ ਕਲੋਨੀ ਦੀ ਜਿਹੜੀ ਕਾਫੀ ਹਾਲਤ ਖਰਾਬ ਸੀ, ਕਿਉਂਕਿ ਸੀਵਰੇਜ ਨਾ ਹੋਣ ਕਰਕੇ ਨਾ ਲੋਕਾਂ ਨੇ ਘਰਾਂ ਦੇ ਵਿੱਚ ਹੀ ਆਪਣੇ ਗਟਰ ਵਗੈਰਾ ਬਣਾਏ ਹੋਏ ਸੀ। ਸੋ ਇਹ ਸਰਪੰਚ ਸਾਹਿਬ ਨੇ ਮੇਰੇ ਧਿਆਨ ਵਿੱਚ ਲਿਆਂਦਾ ਤੇ ਅਸੀਂ ਕੁਝ ਹੀ ਦਿਨਾਂ ਦੇ ਵਿੱਚ ਇਸ ਕਲੋਨੀ ਦੇ ਵਿੱਚ ਜਿਹੜਾ ਮੇਨ ਸੀਵਰ ਦੀ ਪਾਈਪਲਾਈਨ ਆ, ਉਹ ਅੱਜ ਪਾਉਣ ਦਾ ਉਦਘਾਟਨ ਕੀਤਾ ਤੇ ਮੈਂ ਸਾਰੇ ਕਲੋਨੀ ਨਿਵਾਸੀਆਂ ਨੂੰ ਇਸ ਵਾਸਤੇ ਵਧਾਈ ਦਿੰਦਾ ਕਿ ਤੁਹਾਡੀ ਚਿਰੋਕਣੀ ਮੰਗ ਜਿਹੜੀ ਉਹ ਅੱਜ ਪੂਰੀ ਹੋਈ ਆ। ਸੋ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀਆਂ ਸੜਕਾਂ 20-20 ਸਾਲ ਨਹੀਂ ਸੀ ਬਣੀਆਂ, ਜਿਹੜੇ ਜਿਹੜੇ ਸੀਵਰ 20-20 ਸਾਲ ਨਹੀਂ ਸੀ ਪਏ, ਅੱਜ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪਾ ਰਹੇ ਹਾਂ। ਸੋ ਇਹ ਬਹੁਤ ਵੱਡਾ ਸ਼ਲਾਘਾਯੋਗ ਕਦਮ ਜਿਹੜਾ ਉਹ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਮੈਂ ਸਰਪੰਚ ਸਾਹਿਬ ਨੂੰ ਇਸ ਵਾਸਤੇ ਵਧਾਈ ਦਿੰਦਾ।
ਕਿੰਨੇ ਕੁ ਪੈਸੇ ਖਰਚ ਕਰਦੇ ਜੀ?
ਅਪਰੋਕਸੀਮੇਟਲੀ ਕੋਈ 35 ਤੋਂ 40 ਲੱਖ ਦਾ ਜਿਹੜਾ ਸੀਵਰੇਜ ਐਸਟੀਮੇਟ ਆ, ਉਹ ਅਸੀਂ ਪਾਸ ਕਰਵਾ ਕੇ ਕੰਮ ਸ਼ੁਰੂ ਕਰਵਾਵਾਂਗੇ।
ਕਿੰਨੇ ਸਮੇਂ ਅੰਦਰ ਕੰਮ ਪੂਰਾ ਹੋ ਜਾਏਗਾ?
ਅਪਰੋਕਸੀਮੇਟਲੀ 30 ਤੋਂ 35 ਦਿਨ ਦੇ ਅੰਦਰ ਅੰਦਰ ਜਿਹੜਾ ਸਾਰਾ ਕੰਮ ਉਹ ਪੂਰਾ ਹੋ ਜਾਊਗਾ ਤੇ ਲੇਕਿਨ ਜਿਹੜੀ ਰੋਡ ਜਿੰਨੀ ਪੁੱਟੀ ਜਾਏਗੀ, ਉਨੀ ਰੋਡ ਰਿਪੇਅਰ ਵੀ ਦੁਬਾਰਾ ਕੀਤੀ ਜਾਏਗੀ।
ਕਾਫੀ ਕੰਮ
ਵੇਖੋ ਜੀ, ਕਾਫੀ ਜਦੋਂ ਦੀ ਕਲੋਨੀ ਵਸੀ ਆ, ਕਲੋਨੀ ਦੇ ਵਿੱਚ ਸੀਵਰ ਦੀ ਪ੍ਰੋਬਲਮ ਉਦੋਂ ਤੋਂ ਹੀ ਆ ਰਹੀ ਸੀ। ਸੋ ਮੇਰੇ ਜਿੰਨੇ ਵੀ ਵੀਰ ਇੱਥੇ, ਉਹਨਾਂ ਵੱਲੋਂ ਇਹ, ਜਦੋਂ ਵੀ ਮੈਂ ਇੱਥੇ ਆਇਆ, ਇੱਕੋ ਹੀ ਰਿਕੁਐਸਟ ਕੀਤੀ ਗਈ ਇਹਨਾਂ ਵੱਲੋਂ ਕਿ ਸਾਡਾ ਸੀਵਰੇਜ ਪਵਾ ਦਿਓ। ਸੋ ਇਹ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਇਹਦਾ ਐਸਟੀਮੇਟ ਲਵਾ ਕੇ, ਪਾਸ ਕਰਵਾ ਕੇ ਤੇ ਅੱਜ ਕੰਮ ਸ਼ੁਰੂ ਕਰ ਦਿੱਤਾ ਗਿਆ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਜਾਊਗਾ। ਸੋ ਮੈਂ ਵੀ ਦੱਸਾਂਗਾ ਕਿ ਜਿਹੜੀਆਂ ਮੇਨ ਬ੍ਰਾਂਚਾਂ ਜਿਹੜੀਆਂ ਬਾਕੀ ਰਹਿ ਗਈਆਂ, ਉਹਨਾਂ ਦੇ ਐਸਟੀਮੇਟ ਵੀ ਲੱਗੇ ਹੋਏ ਆ ਤੇ ਕੁਝ ਹੀ ਦਿਨਾਂ ਦੇ ਵਿੱਚ ਆਪਾਂ ਉਹਨਾਂ ਦੇ ਵੀ ਉਦਘਾਟਨ ਕਰਾਂਗੇ। ਜਿੱਦਾਂ ਤੁਸੀਂ ਵੇਖਿਆ ਕਿ ਜਦੋਂ ਦੀ ਕਲੋਨੀ ਬਣੀ ਆ, ਉਦੋਂ ਬਾਅਦ ਕਿਸੇ ਨੇ ਵੀ ਇਹਦੀ ਸਾਰ ਨਹੀਂ ਲਈ। ਸੋ ਇਹ ਅਸੀਂ ਤਾਂ ਹੀ ਇਨੀਸ਼ੀਏਟਿਵ ਲਿਆ ਕਿ ਸਾਨੂੰ ਲੋਕਾਂ ਦੀਆਂ ਕੰਪਲੇਂਟਾਂ ਤੇ ਨਜ਼ਰ ਰੱਖੀ ਹੈ ਤੇ ਲੋਕਾਂ ਦੀਆਂ ਕੰਪਲੇਂਟਾਂ ਨੂੰ ਅਸੀਂ ਰਿਜ਼ੋਲਵ ਕਰਨ ਦੇ ਵਿੱਚ ਸਹਾਇਕ ਸਾਬਤ ਹੋਏ।
ਡਾਕਟਰ ਸਾਹਿਬ, ਬ੍ਰਾਂਚ ਲਾਈਨਾਂ ਪਈਆਂ ਹੋਈਆਂ?
ਉਹ ਫਿਲਹਾਲ ਤਾਂ ਮੇਨ ਪਾ ਕੇ ਬ੍ਰਾਂਚਾਂ ਦੇ ਵਿੱਚ ਬਾਅਦ ਚ ਪਊਗੀ, ਪਹਿਲਾਂ ਮੇਨ ਪਾਵਾਂਗੇ। ਮੇਨ ਦੀ ਜਿਹੜੀ ਕਨੈਕਟੀਵਿਟੀ ਫੇਰ ਹੀ ਬ੍ਰਾਂਚ ਨੂੰ ਹੋਊਗੀ ਨਾ, ਕਿਉਂਕਿ ਬ੍ਰਾਂਚ ਜੇ ਪਹਿਲਾਂ ਪਾਤੀ, ਮੇਨ 'ਚ ਹੋਈ ਨਾ, ਫਿਰ ਫਾਇਦਾ ਕੋਈ ਨਹੀਂ। ਇਸ ਕਰਕੇ ਪਹਿਲਾਂ ਮੇਨ ਪਾਵਾਂਗੇ, ਉਹਦੇ ਬਾਅਦ ਬ੍ਰਾਂਚਸ ਦੇ ਵਿੱਚ ਵੀ ਜਿਹੜੀ ਹੈ ਨਿਕਾਸੀ ਕਰਾਂਗੇ।
ਠੀਕ।
ਐਮਐਲਏ ਸਾਹਿਬ ਆਏ ਆ ਸਾਡੇ ਇਲਾਕੇ 'ਚ, ਸਾਡੇ ਸੀਵਰੇਜ ਦਾ ਉਦਘਾਟਨ ਕੀਤਾ। ਇਸ ਕਲੋਨੀ ਬੱਸੀ ਨੂੰ ਅੱਜ 18 ਸਾਲ ਹੋ ਚੁੱਕੇ ਆ ਤੇ ਸੀਵਰੇਜ ਦੀ ਸਮੱਸਿਆ ਥਾਂ ਥਾਂ ਤੇ ਆਉਂਦੀ। ਕਦੀ ਕਿਤੇ ਰੋਜ਼ 15-15, 20-20 ਹਜ਼ਾਰ ਸਾਡਾ ਖਰਚਾ ਹੋ ਜਾਂਦਾ ਸੀ, ਕਦੀ ਹਿਸਾਬ ਤੇ ਕਰਨ ਤੇ, ਕਦੀ ਘਟਾਉਣ ਤੇ ਕਾਰਨ। ਕਦੀ ਅਸੀਂ ਇੰਜਣ ਉਂਜਣ ਲਾ ਕੇ, ਜਨਰੇਟਰ ਲਾ ਕੇ ਫਿਰ ਇਹਨਾਂ ਨੂੰ ਬਾਹਰ ਪਾਣੀ ਪਲਾਟਾਂ ਵਿੱਚ ਛੱਡਦੇ ਸੀ ਖਾਦੀ ਹੁੰਦੀ ਲਗਾਉਣ ਵਾਸਤੇ। ਇਹ ਬਹੁਤ ਬਹੁਤ ਧੰਨਵਾਦ ਆ ਜਿਹੜਾ ਐਮਐਲਏ ਸਾਹਿਬ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਸੀਵਰੇਜ ਪਾਸ ਕਰਾ ਕੇ ਦਿੱਤਾ, ਜੋ ਅੱਜ ਉਦਘਾਟਨ ਕਰ ਦਿੱਤਾ। ਕੱਲ ਤੋਂ ਸ਼ੁਰੂ ਕਰਕੇ ਥੋੜੇ ਦਿਨਾਂ ਦੇ ਵਿੱਚ ਹੀ ਅਸੀਂ ਸੀਵਰੇਜ ਪਾ ਦਿਆਂਗੇ। ਬ੍ਰਾਂਚਾਂ ਦੀ ਵੀ ਮਨਜ਼ੂਰੀ ਭੇਜ ਦਿੱਤੀ ਗਈ ਆ, ਥੋੜੇ ਦਿਨਾਂ 'ਚ ਆ ਜਾਣੀ ਉਹ ਵੀ ਤੇ ਉਹ ਵੀ ਪਾ ਦਿੱਤੀ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।